ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਅੱਜ ਦੀ ਵੀਡੀਓ ਪਿੰਡ ਢੁੱਡੀ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਐਨੀਮਲ ਤਾਂ ਬਾਈ ਕੋਲ ਚਾਰ ਸੀਗੇ ਜੀ, ਪਰ ਮੇਰੇ ਆਉਣ ਤੋਂ ਪਹਿਲਾਂ ਦੋ ਵਿਕ ਗਏ ਆ। ਹੁਣ ਦੋਵਾਂ ਦੀ ਇਨਫੋਰਮੇਸ਼ਨ ਲੈ ਕੇ ਦਿੰਨਾ। ਭਾਅ ਜਮਾਂ ਛੋਟੇ ਛੋਟੇ ਰਹਿਣ ਵਾਲੇ, ਚੰਗੀਆਂ ਵੈੜਾਂ ਨੇ, ਚਮਕ ਦਮਕ ਤੇ ਕੱਦ ਵਾਲੀਆਂ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸਿੰਘ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
8195096573।
ਠੀਕ ਹੈ ਵੀਰੇ, ਚਾਰ ਨਗ ਸੀਗੇ ਅੱਜ ਜੀ?
ਚਾਰ ਸੀ ਵੀਰੇ, ਇੱਕ ਆਹ ਵੱਛੀ ਸੀ ਵੱਡੀ, ਇੱਕ ਆਹ ਬੈਠ ਸੀ, ਦੋ ਜੋੜੀ ਦੇਤੀ, ਆਹ ਜੋੜੀ ਰਹਿ ਗਈ।
ਠੀਕ ਹੈ। ਹਾਂ, ਇੱਕ ਘਰ ਹੀ ਲੈ ਗਿਆ ਜੀ?
ਇੱਕ ਬੰਦੇ ਨੇ ਲਈ ਵੀਰੇ।
ਠੀਕ ਹੈ ਵੀਰੇ, ਹੁਣ ਕਿੱਧਰੋਂ ਸ਼ੁਰੂ ਕਰਕੇ ਜੀ?
ਇਹ ਤੋਂ ਕਰ ਲਓ ਵੀਰੇ।
ਸੂਆ ਕਿੰਨਵਾਂ ਜੀ?
ਇਹ ਓਰੀਜਨਲ ਦੂਜਾ ਸੂਆ ਵੀਰੇ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ?
ਸਮਾਂ ਵੀਰੇ ਲੈ ਜੂ 5 ਤੋਂ 6 ਦਿਨ।
ਠੀਕ ਹੈ, ਕਿੰਨਾ ਕੁ ਪਿਆ ਜੀ ਦੁੱਧ?
ਦੁੱਧ ਵੀਰੇ ਏਡੀ ਵੱਛੀ 20 ਕਿਲੋ ਆਖੀ ਕਹਿੰਦਾ ਯਾਰ।
ਹੱਕ ਆ ਦੇ ਲਾ।
ਭਾਵੇਂ ਕੋਈ 18 ਮੰਨ ਲਏ, 17 ਮੰਨ ਲਏ, ਗਾਂ ਦੀ ਸੇਵਾ।
ਵੇਲ ਵੀ ਬਹੁਤ ਆ ਤੇ ਹਾਈਟ ਵੀ ਚੰਗੀ ਆ ਤੇ ਵਜਨ ਵੀ ਚੰਗਾ।
ਬਾਈ ਚਮਕ ਦਮਕ ਬਹੁਤ ਆ।
ਸਹੀ ਗੱਲ ਆ, ਸੰਭੀ ਭਲੀ ਆ, ਕੋਈ ਆਏ ਨਹੀਂ ਬਈ ਬੰਦਾ ਆ ਕੇ ਇੱਥੇ ਨੱਕ ਮਾਰ ਜੂਗਾ। ਚੰਗੀ ਸੰਭੀ ਭਲੀ, ਚਮਕ ਦਮਕ ਵਾਲੀ ਆ, ਵੇਲ ਵਾਲੀ ਆ, ਵਜਨ ਵਾਲੀ ਆ। ਸਮਾਂ ਕਿੰਨਾ ਕੁ ਹਜੇ 5-4 ਦਿਨ ਲੈ ਜੂਗੀ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ ਜੀ। 20 ਕਿਲੋ ਬਾਈ ਕਹਿੰਦਾ ਖੁੱਲਾ ਹੀ ਪਿਆ ਜੂ। ਬਾਕੀ ਇੱਧਰ ਨੂੰ ਲੈ ਚੱਲਿਓ ਜੀ।
ਬਾਕੀ ਯਾਰ ਚਮਕ ਦਮਕ ਕੋਈ ਵਜਨ ਵਾਲੀ ਆ, ਦੁੱਧ ਤਾਂ ਹਲਾ ਸੇਵਾ ਦਾ।
ਸਹੀ ਗੱਲ ਹੈ ਜੀ।
ਦੁੱਧ ਕੋਈ ਜਿੰਨਾ ਮਰਜ਼ੀ ਮੰਨ ਲਓ, ਦੁੱਧ ਆਪਣੇ ਕੋਈ ਦੁੱਧ ਚ ਜਦਾਈ ਨਹੀਂ ਜਿੰਨਾ ਆਪਾਂ ਨੂੰ ਗਾਂ ਦੱਸਦਾ।
ਲਓ ਜੀ, ਸਹੀ ਗੱਲ ਆ ਉਹ।
ਆਪਾਂ ਨੂੰ 20 ਕਿਲੋ ਗਾਂ ਦੱਸਿਆ, 18 20 ਕਿਲੋ ਪਲੂਣ ਦਾ ਚੋਇਆ।
ਠੀਕ ਹੈ ਜੀ।
ਹੁਣ ਗਾਂ ਵਾਲਾ ਲਿਆ ਜਿੰਨਾ ਜਿੰਨਾ ਮਰਜ਼ੀ ਮੰਨ ਲਵੇ।
ਬਾਕੀ ਬਾਈ ਦੁੱਧ ਜਿੰਨਾ ਕੋਈ ਸੇਵਾ ਕਰ ਲੂ ਓਨਾ ਚੋ ਲੂ। ਠੰਡੀ ਸੀਲ ਦੀ, ਥਣਾ ਦੀ, ਭਾਰ ਪਿੱਛੇ ਦੀ ਬਾਈ ਗਾਰੰਟੀ ਆਪਣੀ ਜੀ।
ਠੰਡੀ ਸੀਲ ਦਾ ਵੀ ਅੰਤ ਨਹੀਂ। ਹਾਂ, ਇਹ ਚੀਜ਼ ਦੀ ਗਰੰਟੀ।
ਠੀਕ ਹੈ ਵੀਰੇ, ਬਾਕੀ ਚੰਗੀ ਆ ਵੈੜ ਵੀਰੇ, ਠੰਡੀ ਸੀਲ ਇੰਨੀ ਆ ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਤੁਸੀਂ ਚਾਹੇ 18 ਕਿਲੋ ਹੀ ਮੰਨ ਕੇ ਆ ਜਾਓ, ਕਿਉਂਕਿ ਬਾਈ ਕਹਿੰਦਾ ਜਿਵੇਂ ਮਾਲਕਾਂ ਨੇ ਉਹਨੂੰ ਇਨਫੋਰਮੇਸ਼ਨ ਦੇਤੀ ਆ ਉਵੇਂ ਆਪਾਂ ਦੇਤੀ ਆ। ਚਮਕ ਦਮਕ ਵਾਲੀ ਵੱਛੀ ਆ ਜੀ, ਕੋਈ ਆਏ ਨਹੀਂ ਵੀਰੇ ਲਿੱਸੀ ਫਿੱਕੀ ਹੋਊਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ, ਫੋੜ ਸ਼ਾਂਕ ਭੋਰਾ ਵੀ ਨੀ ਜੀ। ਜਿਹੜੀ ਗਿੱਠ ਵਾਂਗੂ ਹਵਾਨੇ ਚ ਹਜੇ ਢਿੱਲ ਫਿਰਦੀ ਆ, ਸਾਰੀ ਕਰਮ ਵਾਲੀ ਨੇ ਕੱਢ ਕੇ ਸੂਣੀ ਆ। ਜੇ ਜਮਾ ਤਿਆਰ ਹੁੰਦੀ ਤਾਂ ਗੱਲਬਾਤ ਹੋਰ ਹੋਣੀ ਸੀਗੀ ਜੀ। ਅੱਜ ਫਿਰ ਕੱਚੀ ਕੱਚੀ ਦੀ ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ।
ਇਹ ਯਾਰ ਆਪਣਾ ਵੀਡੀਓ ਵੀਡੀਓ ਪਾਉਣ ਦਾ ਇਰਾਦਾ ਨਹੀਂ ਸੀਗਾ ਆਪਣਾ, ਗਾਂਆਂ ਮੈਂ ਤੁਹਾਨੂੰ ਉਹ ਦੋ ਗਾਂਆਂ ਹੀ ਖਤਮ ਹੁੰਦੇ, ਮੈਂ ਦੋ ਗਾਂਆਂ ਚਲੋ ਤਿਆਰ ਆ ਵਿੱਚੋਂ।
ਠੀਕ ਹੈ ਜੀ।
ਇਹ ਚੱਲ ਹੁਣ ਦੋ ਪੈ ਕੇ ਤੈਨੂੰ ਕਿਹਾ ਸੀ ਤੂੰ ਆ ਗਿਆ, ਮੈਂ ਪਾਤੀ।
ਠੀਕ ਹੈ ਜੀ।
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰੀਏ।
ਹਾਂਜੀ।
ਮੁੱਲ ਪਿੱਛੇ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਇਹ ਅੱਜ ਵੀਰੇ 65,000 ਦੀ ਬਾਹਰ ਦੇ ਦਾਂਗੇ।
ਅੱਜ ਅੱਜ?
ਹਾਂ।
ਠੀਕ ਹੈ ਜੀ, ਜਾਇਜ਼।
ਕੋਈ ਬਾਹਲਾ ਲੰਮੇ ਚੌੜੇ ਚੱਕਰਾਂ ਵਾਲਾ ਵਾਲੀ ਭਕਾਈ ਨਾ ਕਰੇ, ਛੋੜ ਛੱਪਾ ਕਰ ਦਾਂਗੇ ਮਾਨ ਤਾਨ।
ਠੀਕ ਹੈ ਜੀ। ਮਾਨ ਤਾਨ ਵਿੱਚੋਂ ਹੋ ਜਾਊਗਾ।
ਹਾਂ, ਬਾਹਲਾ ਵੀ ਲੰਮੇ ਚੌੜੇ ਚੱਕਰਾਂ ਵਾਲਾ ਫੋਨ ਨਾ ਲਾਵੇ।
ਚੰਗੀ ਹੈ ਵੈੜ ਵੈ। ਠੀਕ ਹੈ ਵੀਰੇ।
ਜੇ ਕੋਈ 5-7 ਹਜ਼ਾਰ ਵੱਟੇ ਵਾਲਾ ਬਾਈ ਆਪਣਾ ਫੋਨ ਨਾ ਲਾਵੇ ਬਾਈ।
ਠੀਕ ਹੈ ਜੀ, 65,000 ਚੋਂ ਮਾਨ ਤਾਨ ਹੋ ਜੂ। ਚੰਗੀ ਹੈ, ਜਿੱਦੇ ਤਿਆਰ ਹੋਊਗੀ ਤੁਹਾਨੂੰ ਵੀ ਪਤਾ ਇਹ ਭਾਅ 'ਚ ਨਹੀਂ ਮਿਲਣੀ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਮਾਲਕ ਹੈ ਦੂਜਾ ਕਾ ਤੀਜਾ ਮੰਨ ਕੇ ਲੈ ਲੈ।
ਠੀਕ ਹੈ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਵੀਰੇ ਲੈ ਜੂ 5-4 ਦਿਨ।
ਰੇਟ ਮੁਤਾਬਕ ਜੀ ਕਿੰਨਾ ਕੁ ਪਾਜੂ ਕਰਮ ਵਾਲੀ?
ਦੁੱਧ ਵੀਰੇ 15-14 ਕਿਲੋ ਕੀ ਕਹਿੰਦਾ ਤੂੰ।
ਹੱਕ ਆ ਦੇਣ ਦਾ।
ਇੰਨਾ 14-15 ਕਿਲੋ ਕੋਈ ਚੱਕਰ ਨਹੀਂ।
ਥਣਾ ਦੀ ਗਾਰੰਟੀ ਹੈ ਜੀ।
ਥਣਾ ਹੀ ਡਨ ਆ ਵੀਰੇ, ਇੱਕ ਨੰਬਰ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਸੂਏ ਦੀ ਬਾਈ ਕਹਿੰਦਾ ਆਪਣੀ ਕੋਈ ਜਦਾਈ ਨਹੀਂ।
ਭਾਅ ਕਰਨਾ ਬਈ ਇਹਦਾ ਜਮਾ ਮੁਫਤ ਆ, ਤੇ ਫੋਨ ਲਾਵੇ ਉਹ ਬੰਦੇ ਜਿਹਨੇ ਲੈਣੀ ਹੈ ਬਸ,
ਅਜੇ ਵੱਛੀਆਂ ਵਾਲਾ ਜਿਹਨੇ ਲੈਣੀ ਹੈ, ਸਵਾਦ ਵਾਲਾ ਨਾ ਲਾਵੇ। ਠੀਕ ਹੈ ਵੀਰੇ,
ਨਾ ਘੱਟ ਵੱਧ ਕਰਨਾ, ਜਿੰਨੇ ਮੰਗ ਲਏ ਬਸ ਫੋਨ ਕਰਨੀ ਬਸ।
ਕੱਲੀ ਛੋੜ ਹੀ ਹੋਣੀ ਹੈ, ਮੰਗਣੇ ਹੀ ਉਹਨੇ ਆ। ਜੇ ਪਹਿਲਾਂ 5000 ਵੱਧ ਮੰਗ ਲਾਂਗੇ ਉਹ ਫਿਰ ਪੰਜ।
ਆ ਮੰਗਣੇ ਉਹਨੇ ਆ ਬਾਈ, ਲੋਕਾਂ ਨੂੰ ਦੇਣੀ 5-7 ਹਜ਼ਾਰ ਮੰਦੀ ਆ, ਤੇ ਪਰ ਜਿੰਨਾ ਮੁੱਲ ਕਰਨਾ ਲੈਣੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ। ਪਹਿਲਾਂ ਹੀ ਦੱਸ ਦੇ ਫਿਰ ਮੁੱਲ ਇਹਦਾ।
ਤੂੰ ਬਾਹਰ ਦਿਖਾ ਦੇ ਪਲਾਂਟ ਕਾ ਕੇ।
ਪਹਿਲਾਂ ਵੈੜ ਦਿਖਾ ਦਈਏ, ਵੀਡੀਓ ਨੂੰ ਐਂਡ ਤੱਕ ਦੇਖ ਲਓ, ਵੈੜ ਚੈੱਕ ਕਰੋ ਜੀ।
ਇਹ ਗੱਲ ਦਾ ਆਪਣਾ ਦਾਅਵਾ ਹੋਊ, ਭਾਅ ਕੋਈ ਦਿੰਦਾ ਨਹੀਂਗਾ
ਇਹ ਭਾਜ ਮਿਲਣੀ ਨਹੀਂ। ਠੀਕ ਹੈ ਵੀਰ, ਜਮਾ ਛੋਟਾ ਭਾ ਹੋਊਗਾ, ਬਾਈ ਕਹਿੰਦਾ ਗਾਰੰਟੀ ਹੋਊਗੀ, ਆਹ ਭਾਅ 'ਚ ਕੋਈ ਦਿੰਦਾ ਨਹੀਂ। ਬਾਕੀ ਹਵਾਨਾ ਸੋਹਣਾ ਚੈੱਕ ਕਰ ਸਕਦੇ ਹੋ, ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਜੀ। ਕੱਲੀ ਕੱਚੀ ਕੱਚੀ ਬਾਈ ਕਹਿੰਦਾ 14-15 ਕਿਲੋ ਤਾਂ ਕਹਿੰਦਾ ਵੀ ਕੀ ਆ ਵੈੜ ਨੂੰ, ਤੇ ਪਰ ਭਾਅ ਇਹ ਜਿਹਾ ਕਰ ਦੇਣਾ ਆਹ ਭਾਅ 'ਚ ਬਾਈ ਕਹਿੰਦਾ ਕੋਈ ਵੈੜ ਨਹੀਂ ਦਿੰਦਾ, ਆਪਣੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਬੱਚਿਆਂ ਵਾਲਾ ਮੁੱਲ ਹੀ ਕਰਾ ਦੇਣਾ ਤੇ ਪਰ ਮੁੱਲ ਉਹ ਕਰਾਂਗੇ ਜਿਹੜੇ ਲੈਣੇ ਆ, ਕੋਈ ਵੀਰ ਭਕਾਈ 'ਚ ਨਾ ਪਵੇ।
ਬਾਈ। ਬਣੋ ਬਣੋ ਇੰਨੀ, ਬਣੋ ਬਣੋ ਇੰਨੀ ਬਹਿਰ ਦਾ ਆਪਾਂ 45-46 ਹਜ਼ਾਰ ਮੰਗਲਾ ਤਾਂ ਵੀ ਵਿਕੇ ਨਹੀਂ ਬਾਈ।
ਜਾਇਜ਼ ਜਮਾ
42,000 ਰੁਪਇਆ ਲਵਾਂਗੇ, ਛੋੜ ਕਰਾਂਗੇ ਖੁਸ਼ੀ ਨਾਲ।
42।
ਹਾਂ, 40 ਦੀ ਆਪਾਂ ਦੇਣੀ ਨਹੀਂ, 40 ਵਾਲਾ ਫੋਨ ਨਾ ਲਾਵੇ ਆਪਣਾ, 40 ਦੀ ਆਪਾਂ ਦੇਣੀ ਨਹੀਂ।
ਠੀਕ ਆ ਵੀਰੇ, 40 ਵਾਲਾ ਫੋਨ ਨਾ ਲਾਵੇ। ਠੀਕ ਆ ਵੀਰੇ, ਗੱਲ ਹੀ ਨਿਬੇੜਤੀ ਇੱਕ ਵਾਰ ਚ ਹੀ। ਬਾਈ ਕਹਿੰਦਾ ਗੱਲ ਹੀ ਨਿਬੇੜਤੀ ਬਈ, 40 ਦੀ ਤਾਂ ਦੇਣੀ ਨਹੀਂ, 42,000 ਚੋਂ ਖੁਸ਼ੀ ਨਾਵੇਂ ਛੋੜ ਕਰਾਂਗੇ।
ਜਿੱਦੇ ਬਈ ਜੇ ਆਪਣੇ ਕੋਲ ਬਾਈ ਚਾਂਸ ਦੋ ਚਾਰ ਦਿਨ ਖੜੀ ਦੀ ਸੂਪੀ, ਬਾਹਰ ਦਾ 45-46 ਹਜ਼ਾਰ ਦੀ ਆ, ਪਰ ਅੱਜ ਜੱਸ ਨੂੰ 42,000 ਦੀ ਦਾਂਗੇ, ਛੋੜ ਕਰ ਦਾਂਗੇ ਬਾਈ।
ਹਾਂਜੀ ਹਾਂਜੀ, ਠੀਕ ਆ ਜੀ, ਯੈਸ ਨੋ। ਠੀਕ ਆ ਵੀਰੇ।
ਮੈਂ ਇਹ ਗੱਲ ਦੀ ਗਾਰੰਟੀ ਲੈਣਾ, ਕੋਈ ਨਹੀਂ ਦਿੰਦਾ 42,000 ਦੀ ਵਾਰ
ਨਹੀਂ ਵੀਰੇ, 42,000 ਚ ਕਿੱਥੇ ਮਿਲਦਾ?
ਬਾਈ। ਕਿੰਨਾ ਥਾਂ ਲੇਵਾ,
50-50 ਹਜ਼ਾਰ ਭੂਰਾ ਭੂਰਾ ਵਹਿੜਾ ਦਾ ਮੰਗੀ ਜਾਂਦੇ, ਤੇ ਠੰਡੀ ਇੰਨੀ ਆ, ਰੱਸਾ ਉਹਦੇ ਗਲ ਤੇ ਪਿਆ ਤੇ ਜਿਵੇਂ ਕੋਈ ਮਰਜ਼ੀ ਖਿੱਚ ਜਾਵੇ।
ਥਾਂ ਲੇਵਾ ਕਿੰਨਾ ਲੱਗਾ ਯਾਰ ਇਹਨੂੰ।
ਸਹੀ ਗੱਲ ਹੈ ਜੀ। ਬਾਕੀ 42,000 ਚ 25-30 ਹਜ਼ਾਰ ਦੀ ਤਾਂ ਖਾਲੀ ਵੱਛੀ ਆਉਂਦੀ ਅੱਜ ਕੱਲ, ਉਹ ਵੀ ਜਮਾ ਖਾਲੀ ਹੁੰਦੀ, ਉਹ ਸਾਂਭਣੀ ਵੀ ਪੈਣੀ ਹੈ ਜੀ। ਬਾਕੀ ਜਾਇਜ਼ ਡਿਮਾਂਡ ਹੈ ਜੀ।
ਦੁੱਧ ਹੋ ਸਕਦਾ 15-16 ਕਿਲੋ ਪਿਆ ਜੇ, ਪਰ ਉਹਨੂੰ 14 ਮੰਨ ਕੇ।
ਠੀਕ ਹੈ ਜੀ, ਜਿੰਨਾ ਮਰਜ਼ੀ ਮੰਨ ਲੈ ਜੀ, ਉਹ ਦੁੱਧ ਸੇਵਾ ਦੇ ਸਿਰ ਤੇ। 42,000 ਰੁਪਿਆ ਲੈਣਾ ਹੀ ਆ, ਵਿੱਚੋਂ ਕੱਲੀ ਛੋੜ ਹੀ ਹੋਣੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।